ਘਰੇ ਮਕਾਨ ਤਰਾਈ ਕਰਦਾ ਪਿਆ ਸੀ ਤੇ ਮੋਟਰ ਚਲਾਉਣ ਗਿਆ ਇਹ, ਤੇ ਉਹ ਤੋਂ ਤਾਰ ਲਾਣ ਲੱਗਾ ਕਿਤੇ ਕੁੰਡੀ ਤੇ ਉੱਥੋਂ ਇਹਨੂੰ ਤਾਰ ਲੱਗੀ ਸੀ ਬਿਜਲੀ ਤਾਵਾਂ ਵਾਲੀ। ਢਾਣੀ ਹੈ ਸਾਡੀ, ਢਾਣੀ ਤੋਂ ਹੋਇਆ ਜੀ। ਇਹਦੀ ਉਮਰ ਹੈਗੀ ਸੀ ਪੱਚੀ ਕੁ ਸਾਲ ਹੈ।
ਵਿਆਹ ਹੈ?
ਹਾਂਜੀ, ਵਿਆਹ, ਦੋ ਲੜਕੀਆਂ ਸੀ ਛੋਟੀ ਛੋਟੀਆਂ ਬੱਚੀਆਂ। ਇੱਕ ਤਾਂ ਹੈਗੀ ਹੈ ਤਿੰਨ ਕੁ ਸਾਲਾਂ ਦੀ ਤੇ ਇੱਕ ਮੰਨ ਲਓ ਪੰਜ ਕੁ ਸਾਲਾਂ ਦੀ ਹੈ ਗੁੱਡੀਆ।
ਇੱਕ ਪੰਜ ਸਾਲਾਂ ਦੀ ਹੈ ਮੇਰੇ ਕੋਲ, ਪੰਜ ਚਾਰ ਸਾਲ।
ਟੁਰਦੇ ਨੂੰ ਵਾਹਵਾ ਬੱਚੇ। ਹਾਂ, ਮਿਹਨਤ ਮਜ਼ਦੂਰੀ ਕਰਦਾ ਸੀ ਜੀ।
ਇਹਨੂੰ ਕੰਮ ਕਰਦੇ ਆ ਪਾਣੀ ਮੋਟਰ ਚਲਾਉਣ ਗਿਆ, ਤਰਾਈ ਮਾਰ ਰਹੀ ਸੀ। ਮੈਨੂੰ ਕਹਿੰਦਾ ਤੂੰ ਪੈਪ ਵਾਲੇ ਪਾਸੇ ਰਹਿ ਤੇ ਮੈਂ ਜਾਣਾ ਚਲਾਉਣ।
ਅੱਛਾ।
ਵਾਹਵਾ ਟਾਈਮ ਬਾਅਦ ਆਇਆ ਨਹੀਂ, ਮੈਨੂੰ ਪਤਾ ਲੱਗਿਆ। ਮੈਂ ਕਿਹਾ ਵੀ ਅੱਜ ਆਇਆ ਨਹੀਂ, ਚਲਦੀ ਨਹੀਂ ਵੀ ਮੋਟਰ। ਮੈਂ ਪੈਪ ਸਿੱਟੀ ਤੇ ਉੱਧਰ ਗਿਆ, ਉਹਨੇ ਚਿਰ ਦੀ ਚੀਕ ਪੈ ਗਈ ਉੱਧਰ। ਭੱਜਦੇ ਭੱਜਦੇ ਮੈਂ ਤਾਰ ਲਾਈ, ਲਾ ਕੇ ਤੇ ਉਹਨੂੰ ਖਿੱਚ ਗੁਰੂ ਕੇ ਚਾਚਰਾ ਨੂੰ ਆਵਾਜ਼ ਮਾਰੀ ਸਾਰਿਆਂ ਨੂੰ ਵੀ ਭੱਜ ਕੇ ਆਓ, ਕਲਾਂ ਦੀ ਨੂੰ ਲਾਈਟ ਲੱਗ ਗਈ। ਆਟਾ ਉਟਾ ਮਲਿਆ, ਸ਼ਹਿਰ ਲੈ ਕੇ ਆਇਆ, ਗਰੋਵਰ ਕੋਲ ਲੈ ਕੇ ਆਇਆ, ਇੱਕ ਹੋਰ ਹੈਗਾ ਜੱਸੀ ਕੋਲ ਲੈ ਕੇ ਆਇਆ, ਫਿਰ ਉਸ ਤੋਂ ਬਾਅਦ ਇੱਥੇ ਲੈ ਕੇ ਆਇਆ, ਇੱਥੇ ਬੈਠਾ ਸੀ। ਹਾਂ, ਵਿਆਹ ਹੋਇਆ, ਦੋ ਕੁੜੀਆਂ ਹੈਗੀਆਂ, ਇੱਕ ਬੱਚਾ ਹੋਣ ਵਾਲਾ ਛੋਟਾ। ਮੰਗ ਇਹੀ ਕਰਦੇ ਆ, ਵਿਚਾਰਾ ਗਰੀਬ ਬਹੁਤ ਜ਼ਿਆਦਾ ਹੈ, ਕੁਛ ਨਾ ਕੁਛ ਸਹਾਇਤਾ ਜ਼ਰੂਰ ਦਿੱਤੀ ਜਾਵੇ ਇਹਨੂੰ।
ਘਰੇ ਮਕਾਨ ਤਰਾਈ ਕਰਦਾ ਪਿਆ ਸੀ ਤੇ ਮੋਟਰ ਚਲਾਉਣ ਗਿਆ ਇਹ, ਤੇ ਉਹ ਤੋਂ ਤਾਰ ਲਾਣ ਲੱਗਾ ਕਿਤੇ ਕੁੰਡੀ ਤੇ ਉੱਥੋਂ ਇਹਨੂੰ ਤਾਰ ਲੱਗੀ ਸੀ ਬਿਜਲੀ ਤਾਵਾਂ ਵਾਲੀ। ਢਾਣੀ ਹੈ ਸਾਡੀ, ਢਾਣੀ ਤੋਂ ਹੋਇਆ ਜੀ। ਇਹਦੀ ਉਮਰ ਹੈਗੀ ਸੀ ਪੱਚੀ ਕੁ ਸਾਲ ਹੈ।
ਵਿਆਹ ਹੈ?
ਹਾਂਜੀ, ਵਿਆਹ, ਦੋ ਲੜਕੀਆਂ ਸੀ ਛੋਟੀ ਛੋਟੀਆਂ ਬੱਚੀਆਂ। ਇੱਕ ਤਾਂ ਹੈਗੀ ਹੈ ਤਿੰਨ ਕੁ ਸਾਲਾਂ ਦੀ ਤੇ ਇੱਕ ਮੰਨ ਲਓ ਪੰਜ ਕੁ ਸਾਲਾਂ ਦੀ ਹੈ ਗੁੱਡੀਆ।
ਇੱਕ ਪੰਜ ਸਾਲਾਂ ਦੀ ਹੈ ਮੇਰੇ ਕੋਲ, ਪੰਜ ਚਾਰ ਸਾਲ।
ਟੁਰਦੇ ਨੂੰ ਵਾਹਵਾ ਬੱਚੇ। ਹਾਂ, ਮਿਹਨਤ ਮਜ਼ਦੂਰੀ ਕਰਦਾ ਸੀ ਜੀ।
ਇਹਨੂੰ ਕੰਮ ਕਰਦੇ ਆ ਪਾਣੀ ਮੋਟਰ ਚਲਾਉਣ ਗਿਆ, ਤਰਾਈ ਮਾਰ ਰਹੀ ਸੀ। ਮੈਨੂੰ ਕਹਿੰਦਾ ਤੂੰ ਪੈਪ ਵਾਲੇ ਪਾਸੇ ਰਹਿ ਤੇ ਮੈਂ ਜਾਣਾ ਚਲਾਉਣ।
ਅੱਛਾ।
ਵਾਹਵਾ ਟਾਈਮ ਬਾਅਦ ਆਇਆ ਨਹੀਂ, ਮੈਨੂੰ ਪਤਾ ਲੱਗਿਆ। ਮੈਂ ਕਿਹਾ ਵੀ ਅੱਜ ਆਇਆ ਨਹੀਂ, ਚਲਦੀ ਨਹੀਂ ਵੀ ਮੋਟਰ। ਮੈਂ ਪੈਪ ਸਿੱਟੀ ਤੇ ਉੱਧਰ ਗਿਆ, ਉਹਨੇ ਚਿਰ ਦੀ ਚੀਕ ਪੈ ਗਈ ਉੱਧਰ। ਭੱਜਦੇ ਭੱਜਦੇ ਮੈਂ ਤਾਰ ਲਾਈ, ਲਾ ਕੇ ਤੇ ਉਹਨੂੰ ਖਿੱਚ ਗੁਰੂ ਕੇ ਚਾਚਰਾ ਨੂੰ ਆਵਾਜ਼ ਮਾਰੀ ਸਾਰਿਆਂ ਨੂੰ ਵੀ ਭੱਜ ਕੇ ਆਓ, ਕਲਾਂ ਦੀ ਨੂੰ ਲਾਈਟ ਲੱਗ ਗਈ। ਆਟਾ ਉਟਾ ਮਲਿਆ, ਸ਼ਹਿਰ ਲੈ ਕੇ ਆਇਆ, ਗਰੋਵਰ ਕੋਲ ਲੈ ਕੇ ਆਇਆ, ਇੱਕ ਹੋਰ ਹੈਗਾ ਜੱਸੀ ਕੋਲ ਲੈ ਕੇ ਆਇਆ, ਫਿਰ ਉਸ ਤੋਂ ਬਾਅਦ ਇੱਥੇ ਲੈ ਕੇ ਆਇਆ, ਇੱਥੇ ਬੈਠਾ ਸੀ। ਹਾਂ, ਵਿਆਹ ਹੋਇਆ, ਦੋ ਕੁੜੀਆਂ ਹੈਗੀਆਂ, ਇੱਕ ਬੱਚਾ ਹੋਣ ਵਾਲਾ ਛੋਟਾ। ਮੰਗ ਇਹੀ ਕਰਦੇ ਆ, ਵਿਚਾਰਾ ਗਰੀਬ ਬਹੁਤ ਜ਼ਿਆਦਾ ਹੈ, ਕੁਛ ਨਾ ਕੁਛ ਸਹਾਇਤਾ ਜ਼ਰੂਰ ਦਿੱਤੀ ਜਾਵੇ ਇਹਨੂੰ।
ਘਰੇ ਮਕਾਨ ਤਰਾਈ ਕਰਦਾ ਪਿਆ ਸੀ ਤੇ ਮੋਟਰ ਚਲਾਉਣ ਗਿਆ ਇਹ, ਤੇ ਉਹ ਤੋਂ ਤਾਰ ਲਾਣ ਲੱਗਾ ਕਿਤੇ ਕੁੰਡੀ ਤੇ ਉੱਥੋਂ ਇਹਨੂੰ ਤਾਰ ਲੱਗੀ ਸੀ ਬਿਜਲੀ ਤਾਵਾਂ ਵਾਲੀ। ਢਾਣੀ ਹੈ ਸਾਡੀ, ਢਾਣੀ ਤੋਂ ਹੋਇਆ ਜੀ। ਇਹਦੀ ਉਮਰ ਹੈਗੀ ਸੀ ਪੱਚੀ ਕੁ ਸਾਲ ਹੈ।
ਵਿਆਹ ਹੈ?
ਹਾਂਜੀ, ਵਿਆਹ, ਦੋ ਲੜਕੀਆਂ ਸੀ ਛੋਟੀ ਛੋਟੀਆਂ ਬੱਚੀਆਂ। ਇੱਕ ਤਾਂ ਹੈਗੀ ਹੈ ਤਿੰਨ ਕੁ ਸਾਲਾਂ ਦੀ ਤੇ ਇੱਕ ਮੰਨ ਲਓ ਪੰਜ ਕੁ ਸਾਲਾਂ ਦੀ ਹੈ ਗੁੱਡੀਆ।
ਇੱਕ ਪੰਜ ਸਾਲਾਂ ਦੀ ਹੈ ਮੇਰੇ ਕੋਲ, ਪੰਜ ਚਾਰ ਸਾਲ।
ਟੁਰਦੇ ਨੂੰ ਵਾਹਵਾ ਬੱਚੇ। ਹਾਂ, ਮਿਹਨਤ ਮਜ਼ਦੂਰੀ ਕਰਦਾ ਸੀ ਜੀ।
ਇਹਨੂੰ ਕੰਮ ਕਰਦੇ ਆ ਪਾਣੀ ਮੋਟਰ ਚਲਾਉਣ ਗਿਆ, ਤਰਾਈ ਮਾਰ ਰਹੀ ਸੀ। ਮੈਨੂੰ ਕਹਿੰਦਾ ਤੂੰ ਪੈਪ ਵਾਲੇ ਪਾਸੇ ਰਹਿ ਤੇ ਮੈਂ ਜਾਣਾ ਚਲਾਉਣ।
ਅੱਛਾ।
ਵਾਹਵਾ ਟਾਈਮ ਬਾਅਦ ਆਇਆ ਨਹੀਂ, ਮੈਨੂੰ ਪਤਾ ਲੱਗਿਆ। ਮੈਂ ਕਿਹਾ ਵੀ ਅੱਜ ਆਇਆ ਨਹੀਂ, ਚਲਦੀ ਨਹੀਂ ਵੀ ਮੋਟਰ। ਮੈਂ ਪੈਪ ਸਿੱਟੀ ਤੇ ਉੱਧਰ।